ਇੰਨਾ ਵੀ ਨਹੀਂ ਜਲਿਆ ਹੈਗਾ ਜਿੰਨੇ ਤੂੰ ਪਖੰਡ ਕਰਨੀ ਐ। ਜਲਣਾ ਕੀ ਹੁੰਦਾ ਮੈਂ ਤੈਨੂੰ ਦੱਸਣਾ।
ਕੀ ਮਤਲਬ ਤੁਹਾਡਾ?
ਤੈਨੂੰ ਮੈਂ ਦੱਸਣਾ।
ਕੀ ਕਰ ਰਹੇ ਹੋ ਤੁਸੀਂ? ਆ ਆ ਕੀ ਕਰ ਰਹੇ ਹੋ? ਹੱਥ ਛੱਡੋ ਮੇਰਾ। ਬਾਪੂ, ਬਾਪੂ, ਛੱਡੋ।
ਕੀ ਕਰ ਤੂੰ?
ਤੁਸੀਂ ਇਹ ਕੀ ਕਰ ਰਹੇ ਹੋ? ਹੱਥ ਮੱਚ ਰਿਹਾ ਹੈਗਾ। ਛੱਡੋ ਮੇਰਾ ਹੱਥ, ਮੈਂ ਕਹਿੰਦੀ ਛੱਡੋ।
ਨਾ ਨਾ ਤੂੰ ਮੇਰੇ ਤੋਂ ਪੁੱਛ ਰਹੀ ਮੈਂ ਇਹ ਕੀ ਕਰ ਰਿਹਾ? ਹਜੇ ਤੱਕ ਕਿੰਨਾ ਟਾਈਮ ਹੋ ਗਿਆ, ਤੇਰੇ ਤੋਂ ਰੋਟੀਆਂ ਨਹੀਂ ਬਣੀਆਂ?
ਰੋਟੀਆਂ ਬਣਾ ਰਹੀ ਸੀ ਜੀ ਮੈਂ।
ਨਾ ਤੈਨੂੰ ਰੋਟੀ ਬਣਾਉਣੀ ਸਿਖਾਉਣਾ ਵੀ ਐਂ ਰੜਦੀਆਂ ਨੇ ਰੋਟੀਆਂ? ਕਿਹੜਾ ਟਾਈਮ ਹੋ ਗਿਆ ਤੈਨੂੰ ਰਸੋਈ 'ਚ ਵੜੀ ਨੂੰ, ਹਜੇ ਤੱਕ ਰੋਟੀਆਂ ਨਹੀਂ ਬਣੀਆਂ। ਮੈਂ ਕੰਮ ਤੇ ਕਦੋਂ ਜਾਵਾਂਗਾ? ਸੱਚ ਦੱਸਾਂ ਨਾ ਆ, ਮੈਨੂੰ ਤੇਰੀ ਸ਼ਕਲ ਦੇਖ ਦੇਖ ਕੇ ਖੇਹ ਚੜਦੀ ਆ। ਜੇ ਮੇਰਾ ਵੱਸ ਚੱਲੇ ਨਾ, ਤੈਨੂੰ ਮਾਰ ਕਿਉਂ ਨਾ ਦੇਵਾਂ। ਹੁਣ ਇੱਥੇ ਨਾ ਖੜੀ ਰਹੀ, ਮਿੰਟ ਮਾਰ ਰੋਟੀ ਬਣਾਉਣ ਨੂੰ।
ਹੇ ਰੱਬਾ, ਆਹ ਤੂੰ ਮੈਨੂੰ ਕਿਹੜੇ ਜਨਮਾਂ ਦੀ ਸਜ਼ਾ ਦੇ ਰਿਹਾ? ਨਾਲੇ ਤਾਂ ਸਾਰਾ ਦਿਨ ਮੈਂ ਇੱਥੇ ਕੰਮ ਕਰਦੀ ਆ, ਫੇਰ ਵੀ ਮੈਨੂੰ ਇੰਨਾ ਕੁਝ ਬੋਲਦੇ ਨੇ। ਪੈ ਗਏ ਜੀ ਤੁਸੀਂ? ਉੱਠ ਜਾਓ, ਮੈਂ ਦੁੱਧ ਲੈ ਕੇ ਆਈ ਸੀ, ਦੁੱਧ ਪੀ ਲੈਂਦੇ।
ਮੈਨੂੰ ਨਹੀਂ ਚਾਹੀਦਾ ਤੇਰਾ ਦੁੱਧ। ਨਾਲੇ ਤੂੰ ਸ਼ੁਕਰ ਕਰ ਆ ਤੂੰ ਮੇਰੇ ਬੈੱਡ ਤੇ ਪਈ ਐ, ਨਹੀਂ ਤਾਂ ਇੰਨੀ ਤੇਰੀ ਔਕਾਤ ਹੈ ਨਹੀਂਗੀ।
ਐਵੇਂ ਕਿਉਂ ਬੋਲ ਰਹੇ ਹੋ ਤੁਸੀਂ?
ਨਾ ਹੋਰ ਕਿਵੇਂ ਬੋਲਾਂ? ਮੇਰਾ ਦਿਮਾਗ ਨਾ ਖਾ, ਚੁੱਪ ਕਰਕੇ ਸੌਣਾ ਤਾਂ ਸੌਂ ਜਾ, ਨਹੀਂ ਤਾਂ ਇੱਥੋਂ ਤੁਰਦੀ ਬਣ।
ਬਾਪੂ ਜੀ।
ਹਾਂ ਪੁੱਤ।
ਚਾਹ ਪੀ ਲੈਂਦੇ।
ਲਿਆ। ਕੀ ਗੱਲ ਹੈ, ਉਦਾਸ ਲੱਗ ਰਹੀ?
ਨਹੀਂ ਨਹੀਂ ਬਾਪੂ, ਵੈਸੇ ਹੀ ਲੱਗਦਾ ਤੁਹਾਨੂੰ। ਅ, ਤੁਸੀਂ ਚਾਹ ਪੀਓ ਨੇ, ਮੈਂ ਰੋਟੀ ਲੈ ਕੇ ਆਉਣੀ ਹੈ ਤੁਹਾਡੇ ਲਈ।
ਨਹੀਂ ਪੁੱਤ, ਮੇਰੀ ਗੱਲ ਸੁਣ, ਬੈਠ।
ਅ, ਨਹੀਂ ਨਹੀਂ ਬਾਪੂ, ਕੋਈ ਗੱਲ ਨਹੀਂ ਹੋਈ, ਤੁਸੀਂ ਬਸ ਚਾਹ ਪੀਓ। ਹੈਂ।
ਨਹੀਂ ਬੈਠ, ਮੈਂ ਕੋਈ ਗੱਲ ਕਰਨੀ ਤੁਹਾਡੇ।
ਹਾਂ- ਹਾਂਜੀ ਬਾਪੂ ਜੀ।
ਕੀ ਗੱਲ ਹੈ ਧੀਏ, ਉਦਾਸੀ ਲੱਗਦੀ ਹੈ? ਮੈਂ ਕਾਫੀ ਟਾਈਮ ਤੋਂ ਦੇਖ ਰਿਹਾ, ਤੂੰ ਗੁੰਮਸੁੰਮ ਜੀ ਰਹਿੰਦੀ ਹੈ, ਨਾ ਕੁਝ ਬੋਲਦੀ ਹੈ ਨਾ ਚੱਲਦੀ ਹੈ।
ਨਹੀਂ ਬਾਪੂ, ਤੁਹਾਨੂੰ ਵੈਸੇ ਹੀ ਲੱਗਦਾ।
ਵੈਸੇ ਨਹੀਂ ਲੱਗਦਾ ਪੁੱਤ, ਮੈਂ ਨਾ ਅੱਖ ਦੇਖ ਕੇ ਪਛਾਣ ਲੈਂਦਾ ਬੰਦੇ 'ਚ। ਤੂੰ ਨਾ ਮੈਨੂੰ ਖੁੱਲ ਕੇ ਦੱਸ ਜੋ ਵੀ ਹੈ ਤੇਰੇ ਦਿਲ 'ਚ ਹੈ ਨਾ।
ਹੁਣ ਮੈਂ ਬਾਪੂ ਨੂੰ ਕੀ ਦੱਸਾਂ?
ਧੀਏ, ਤੂੰ ਮੈਨੂੰ ਸਹੁਰਾ ਨਾ ਸਮਝੀ, ਆਪਣਾ ਪਿਓ ਸਮਝ। ਦੇਖ ਪੁੱਤ, ਨਾਲੇ ਥੋੜਾ ਜਿਹਾ ਨਾ ਪੁੱਤ ਬਣ ਠਣ ਕੇ ਰਿਹਾ ਕਰ। ਮੈਨੂੰ ਇਹ ਗੱਲ ਕਰਨੀ ਚੰਗੀ ਤਾਂ ਨਹੀਂ ਲੱਗਦੀ, ਬਾਕੀ ਫਿਰ ਵੀ ਮੈਂ ਤੈਨੂੰ ਆਪਣੀ ਧੀ ਸਮਝਿਆ। ਉਹ ਬੰਤੇ ਦੀ ਨੂੰਹ ਦੇਖ, ਬਣ ਠਣ ਕੇ ਰਹਿੰਦੀ ਹੈ, ਪੂਰਾ ਘਰ ਗੈਮਲ ਗੈਮਲ ਕਰਦਾ ਹੈ, ਪਰ ਤੂੰ ਸਾਰਾ ਦਿਨ ਕੰਮਾਂ ਕਾਰਾਂ ਵਿੱਚ ਰੁੱਝੀ ਰਹਿੰਦੀ। ਮਾੜਾ ਮੋਟਾ ਆਪਣੀ ਸਿਹਤ ਦਾ ਧਿਆਨ ਰੱਖ।
ਬਾਪੂ ਜੀ, ਮੈਂ ਸਮਝਦੀ ਹੈਗੀ, ਤੁਸੀਂ ਤਾਂ ਮੈਨੂੰ ਆਪਦੀ ਧੀ ਸਮਝਿਆ, ਪਰ ਉਹਨਾਂ ਨੇ ਤਾਂ ਨਹੀਂ ਮੈਨੂੰ ਕਦੇ ਆਪਦੇ ਘਰ ਵਾਲੀ ਸਮਝਿਆ। ਤੇ ਜਿੱਥੋਂ ਤੱਕ ਰਹੀ ਤਿਆਰ ਹੋਣ ਵਾਲੀ ਗੱਲ, ਕਿਹਦੇ ਲਈ ਸਜਰਾ ਸਵਰਾ ਮੈਂ ਤਿਆਰ ਹੋ ਕੇ ਕਿਹਨੂੰ ਦਿਖਾਵਾਂ? ਜਿਹਦੇ ਲਈ ਸਜਰਾ ਸਵਰਨਾ, ਜਦੋਂ ਉਹੀ ਨਹੀਂ ਦੇਖ ਕੇ ਮੈਨੂੰ ਰਾਜੀ, ਫਿਰ ਹੋਰ ਮੈਂ ਕਿਹਦੇ ਲਈ ਤਿਆਰ ਹੋਵਾਂ ਇੱਥੇ? ਸੱਚ ਦੱਸਾਂ ਨਾ ਬਾਪੂ, ਹੁਣ ਤਾਂ ਮੇਰਾ ਵੀ ਇਸ ਘਰ 'ਚ ਦਮ ਘੁੱਟਣ ਲੱਗ ਗਿਆ। ਮੈਨੂੰ ਇੱਕ ਇੱਕ ਮਿੰਟ ਕੱਢਣਾ ਔਖਾ ਹੋਇਆ ਪਿਆ। ਮੇਰਾ ਤਾਂ ਐਂ ਦਿਲ ਕਰਦਾ ਵੀ ਇਹ ਘਰ ਬਾਰ ਨੂੰ ਛੱਡ ਕੇ ਕਿਤੇ ਦੂਰ ਵਗ ਜਾ। ਫਿਰ ਸੋਚਦੀ ਆ ਕਿ ਇਹ 'ਚ ਮਾਂ ਪਿਓ ਦੀ ਕੀ ਗਲਤੀ ਆ, ਉਹਨਾਂ ਨੇ ਤਾਂ ਮੇਰੇ ਚੰਗੇ ਲਈ ਸੋਚਿਆ ਸੀ ਨਾ। ਜਾਊਂਗੀ ਵੀ ਕਿੱਥੇ? ਜੇ ਪੇਕੇ ਬਹਿਣੀ ਆ ਜਾ ਕੇ ਤਾਂ ਫਿਰ ਉੱਥੇ ਲੋਕਾਂ ਦੇ ਤਾਨੇ ਮਿਹਣੇ, ਪਤਾ ਨਹੀਂ ਅੱਗੋਂ ਕੀ ਕੀ ਕੁਛ ਬੋਲਣਗੇ। ਮੈਨੂੰ ਪਤਾ ਮੇਰੀ ਮਾਂ ਨੇ ਮੈਨੂੰ ਕਿਵੇਂ ਵਿਆਹ ਕੇ ਤੋਰਿਆ। ਬਾਪੂ, ਤੂੰ ਆਪ ਹੀ ਦੱਸ, ਹੁਣ ਮੈਂ ਕਿੱਧਰ ਜਾਵਾਂ?
ਪੁੱਤ, ਤੂੰ ਮੈਨੂੰ ਪਹਿਲੇ ਕਿਉਂ ਨਹੀਂ ਦੱਸਿਆ?
ਕੀ ਦੱਸਦੀ ਬਾਪੂ, ਆਹ ਗੱਲਾਂ ਕਰਦੀ ਮੈਂ ਤੁਹਾਡੇ ਨਾਲ ਚੰਗੀਆਂ ਲੱਗਦੀਆਂ ਕਿ ਹੁਣ ਤੱਕ ਆਪਦੇ ਸਾਰੇ ਦੁੱਖ ਦਰਦ ਨਾ ਮੈਂ ਆਪ ਹੀ ਲੁਕੋਈ ਬੈਠੀ ਆ। ਬਾਪੂ, ਮੇਰਾ ਕਿਤੇ ਮਨ ਨਹੀਂ ਲੱਗਦਾ।
ਧੀਏ, ਤੂੰ ਫਿਕਰ ਨਾ ਕਰ, ਆਉਣ ਦੇ, ਮੈਂ ਕਰਦਾ ਗੱਲ ਉਹਦੇ ਨਾਲ।
ਬਾਪੂ, ਤੁਸੀਂ ਸਮਝੋ, ਬਿਨਾਂ ਮਤਲਬ ਦਾ ਘਰੇ ਕਲੇਸ਼ ਛਿੜ ਜਾਣਾਗਾ।
ਧੀਏ, ਤੈਨੂੰ ਡਰਨ ਦੀ ਲੋੜ ਨਹੀਂ, ਮੈਂ ਆਪੇ ਗੱਲ ਕਰ ਲਊਂ ਉਹਦੇ ਨਾਲ। ਇੱਕ ਵਾਰ ਆਉਣ ਦੇ ਉਹਨੂੰ, ਮੈਂ ਕਰਦਾ ਫਿਰ ਗੱਲ। ਮੈਨੂੰ ਤਾਂ ਪਤਾ ਹੀ ਨਹੀਂ ਸੀ ਅਜੇ ਤੱਕ ਇਹ ਕੁਝ ਹੋ ਰਿਹਾ।
ਹਾਂ ਜਸਕਰਨ, ਸੁੱਖ ਤਾਂ ਹੈ? ਮੈਨੂੰ ਇੱਥੇ ਕਿਵੇਂ ਬੁਲਾਇਆ? ਉਹ ਕੀ ਦੱਸਾਂ ਯਾਰ। ਉਹ ਯਾਰ, ਦੱਸੇਗਾ ਤਾਂ ਮੈਨੂੰ ਕੁਝ ਪਤਾ ਲੱਗੇਗਾ। ਓਏ ਜਸਕਰਨ, ਤੇਰਾ ਤਾਂ ਵਿਆਹ ਹੋ ਗਿਆ, ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ, ਤੂੰ ਤਾਂ ਐਵੇਂ ਵਿੱਚ ਹੀ ਵਿੱਚ ਹੀ ਸੁੱਕਦਾ ਜਾਂਦਾ। ਉਹ ਕਾਹਦਾ ਵਿਆਹ ਯਾਰ, ਮੇਰੇ ਤੋਂ ਪੁੱਛ ਕੇ ਦੇਖ ਮੈਂ ਕਿੰਨਾ ਦੁਖੀ ਆ। ਤੁਹਾਨੂੰ ਤਾਂ ਹੀ ਲੱਗਦਾ ਨਾ ਮੈਂ ਖੁਸ਼ ਰਹਿਣਾ। ਉਹ ਕਿਵੇਂ ਦੀਆਂ ਗੱਲਾਂ ਕਰਨਾ, ਤੇਰਾ ਜਿਗਰੀ ਯਾਰ ਆ ਮੈਂ। ਮੈਨੂੰ ਨਾ ਦੱਸੇਗਾ ਤੇ ਹੋਰ ਕਿਹਨੂੰ ਦੱਸੇਗਾ? ਕਿ ਉੱਤੋਂ ਉੱਤੋਂ ਯਾਰੀ ਲਾਈ ਐ ਮੇਰੇ ਨਾਲ? ਉਹ ਕੀ ਦੱਸਾਂ ਬਈ, ਮੇਰਾ ਤਾਂ ਘਰੇ ਜੀਣਾ ਹਰਾਮ ਹੋਇਆ ਪਿਆ।
ਅੱਛਾ, ਤੇਰਾ ਜੀਣਾ ਹਰਾਮ ਹੋਇਆ ਪਿਆ ਹੈ। ਵਾਹ ਜੀ ਵਾਹ, ਲਾੜ ਸਾਹਿਬ ਇੱਥੇ ਬੈਠੇ ਆ। ਉਹ ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਹੈ ਇਹਦੇ ਤੋਂ ਦੂਰ ਰਿਹਾ ਕਰ, ਪਰ ਫਿਰ ਤੂੰ ਇਹਦੇ ਮੂਹਰੇ ਲੱਗ ਜਾਂਦਾ।
ਉਹ ਬਾਪੂ, ਮੈਨੂੰ ਜਿਹੜਾ ਕੁਝ ਕਹਿਣਾ ਕਹਿ ਲੈ, ਪਰ ਮੇਰੇ ਦੋਸਤ ਨੂੰ ਨਾ ਕੁਝ ਕਹੀਂ।
ਮੈਂ ਤੈਨੂੰ ਹਜ਼ਾਰ ਵਾਰ ਕਹਿਤਾ, ਇਹਦੇ ਕਰਕੇ ਤੇਰੀ ਜ਼ਿੰਦਗੀ ਖਰਾਬ ਹੋ ਰਹੀ ਹੈ।
ਉਹ ਬਾਪੂ, ਇਹਦੇ ਕਰਕੇ ਨਹੀਂ ਜ਼ਿੰਦਗੀ ਬਰਬਾਦ ਹੋ ਰਹੀ, ਨਾਲੇ ਐਵੇਂ ਨਾ ਬੋਲਿਆ ਕਰ ਕਿਸੇ ਨੂੰ।
ਕਿਉਂ ਨਾ ਬੋਲਿਆ ਕਰਾਂ? ਇਹਦੇ ਕਰਕੇ ਤੇਰਾ ਤੇ ਮੇਰਾ ਜੀਣਾ ਹਰਾਮ ਹੋਇਆ ਪਿਆ ਹੈ।
ਮੇਰਾ ਕਾਹਦਾ, ਤੁਹਾਡੇ ਕਰਕੇ ਮੇਰਾ ਹੋਇਆ ਪਿਆ ਜੀਣਾ ਹਰਾਮ। ਹੁਣ ਤੱਕ ਪਤਾ ਨਹੀਂ ਮੈਂ ਕਿਹੜੀ ਗੱਲੋਂ ਚੁੱਪ ਆਂ, ਜੇ ਮੇਰਾ ਮੂੰਹ ਖੁੱਲ ਗਿਆ ਨਾ ਤੇ ਫੇਰ ਨਾ ਕਹੀਂ।
ਨਾ ਤੇਰੀ ਹਵਾ ਜ਼ਿਆਦਾ ਹੀ ਖਰਾਬ ਹੋ ਰਹੀ ਹੈ, ਤੂੰ ਇੱਕ ਵਾਰ ਘਰ ਚੱਲ, ਫਿਰ ਮੈਂ ਤੈਨੂੰ ਪੁੱਛਦਾ। ਆ ਇੱਧਰ।
ਉਹ ਸੋਨੂੰ, ਉਹ ਗੁੱਸਾ ਨਾ ਕਰੀ ਬਾਪੂ ਦਾ, ਉਹ ਬਾਪੂ ਤਾਂ ਐਵੇਂ ਬੋਲਦਾ ਰਹਿੰਦਾ।
ਚੱਲ ਕੋਈ ਨਹੀਂ ਜਸਕਰਨ।
ਹਾਂ, ਨਾਲੇ ਦੇਖ ਲਈ ਮੇਰੀ ਜ਼ਿੰਦਗੀ ਕਿਵੇਂ ਦੀ ਐ।
ਹਾਂ ਬਈ, ਦੇਖ ਲਈ, ਤੂੰ ਸਹੀ ਕਹਿ ਰਿਹਾ ਸੀ।
ਚੱਲ ਆ ਚਲੀਏ।
ਚੱਲ ਬਈ।
ਇਹ ਮੁੰਡਾ ਨਾ ਜ਼ਿਆਦਾ ਹੀ ਹੱਦਾਂ ਪਾਰ ਕਰ ਰਿਹਾ, ਇਹਨੂੰ ਥੋੜੇ ਵੀ ਤਮੀਜ਼ ਨਹੀਂ ਕਿ ਪਿਓ ਨਾਲ ਕਿੱਦਾਂ ਗੱਲ ਕਰੀਦਾ। ਆ ਗਿਆ ਓਏ?
ਨਾ ਤੈਨੂੰ ਨਹੀਂ ਦੀਂਹਦਾ ਮੈਂ ਆ ਗਿਆ?
ਆ ਕੀ ਬਦਤਮੀਜੀ ਓਏ ਗੱਲ ਕਰਨ ਦੀ?
ਨਾ ਮੇਰੀ ਬਦਤਮੀਜੀ ਤਾਂ ਦੇਖ ਗਈ ਤੈਨੂੰ, ਆ ਜਿਹੜੀ ਮੇਰੇ ਯਾਰ ਦੋਸਤ ਕੋਲ ਕਰਕੇ ਆਇਆ ਉਹ ਹੁੰਦਾ ਕੀ ਆ?
ਮੈਂ ਕੀ ਬਦਤਮੀਜੀ ਕਰੀ ਏ?
ਉਹ ਬਾਪੂ ਰਹਿਣ ਦੇ ਰਹਿਣ ਦੇ, ਉਹ ਮੈਨੂੰ ਸਾਰਾ ਪਤਾ ਹੈ।
ਸਾਰਾ ਪਤਾ ਹੈ? ਮੈਂ ਕੀ ਕਹਿਤਾ ਤੈਨੂੰ? ਮੈਂ ਸਮਝਾਉਣ ਦੀ ਗੱਲ ਕਰੀ ਏ।
ਕੀ ਹੋ ਗਿਆ ਜੀ?
ਉਹ ਤੂੰ ਤਾਂ ਚੁੱਪ ਹੀ ਹੋ ਜਾ, ਆ ਸਾਰਾ ਕੰਜਰ ਕਲੇਸ਼ ਤੇਰੇ ਕਰਕੇ ਹੋ ਰਿਹਾ ਹੈ।
ਕਿਉਂ, ਮੈਂ ਕੀ ਕਿਹਾ ਤੁਹਾਨੂੰ?
ਮੈਂ ਕੀ ਕਿਹਾ?
ਉਹ ਹਿਸਾਬ ਨਾਲ ਬੋਲ ਮੇਰੇ ਨੂੰਹ ਨੂੰ, ਜ਼ਿਆਦਾ ਖਿੰਚ ਕੇ ਨਾ ਬੋਲ।
ਉਹ ਬਾਪੂ ਮੈਨੂੰ ਨਾ ਸਮਝਾ, ਮੈਨੂੰ ਪਤਾ ਕਿੰਦੇ ਨਾਲ ਕਿਵੇਂ ਗੱਲ ਕਰਨੀ ਹੈ।
ਓਏ ਤੂੰ ਮੇਰਾ ਪਿਓ ਨਾ ਬਣ, ਤੂੰ ਤਾਂ ਦਿਨੋਂ ਦਿਨ ਵੱਧਦਾ ਹੀ ਜਾਂਦਾ ਹੈਗਾ, ਥੋੜਾ ਹਿਸਾਬ ਨਾਲ ਰਿਹਾ ਕਰ।
ਬਾਪੂ ਜੀ, ਤੁਸੀਂ ਤਾਂ ਚੁੱਪ ਕਰ ਜਾਓ ਨਾ, ਕਾਹਦੇ ਵਾਸਤੇ ਬੋਲਦੇ ਹੋਗੇ?
ਆਹੋ ਆ ਗਈ ਤੂੰ ਵੱਡੀ ਮੱਤਾ ਦੇਣ ਵਾਲੀ, ਪਾਸੇ ਹਟ।
ਓਏ ਆ ਕੀ ਬਦਤਮੀਜੀ ਹੋਈ? ਪੁੱਤ ਤੂੰ ਰੋਣਾ, ਮੈਨੂੰ ਇਹਦਾ ਹੀਲਾ ਕਰਨਾ ਪਊਗਾ। ਮੈਂ ਕਰਦਾ ਗੱਲ ਇਹਦੇ ਨਾਲ ਹੁਣ, ਇਹਨੇ ਐਵੇਂ ਸੂਤ ਨਹੀਂ ਆਉਣਾ।
ਵਾਹ ਜੀ ਵਾਹ, ਮੈਡਮ ਜੀ ਕੋਲੋਂ ਇੱਕ ਸ਼ਰਟ ਪ੍ਰੈਸ ਨਹੀਂ ਹੋਈ, ਫਿਰ ਕਹਿੰਦੀ ਬੋਲਦਾ ਹੈ। ਬੋਲਾਂ ਨਾ ਤਾਂ ਹੋਰ ਕੀ ਕਰਾਂ?
ਕਰ ਤਾਂ ਰਹੀ ਹਾਂ ਜੀ, ਨਾਲੇ ਤੁਹਾਨੂੰ ਕਿਹੜਾ ਨਹੀਂ ਪਤਾ ਮੇਰੇ ਹੱਥ ਤੇ ਜਲਨ ਬਹੁਤ ਹੋ ਰਹੀ ਹੈ, ਦਰਦ ਹੋਈ ਜਾਂਦਾਗਾ।
ਇੰਨਾ ਵੀ ਨਹੀਂ ਜਲਿਆ ਹੈਗਾ ਜਿੰਨੇ ਤੂੰ ਪਖੰਡ ਕਰਨੀ ਹੈ। ਜਲਣਾ ਕੀ ਹੁੰਦਾ ਮੈਂ ਤੁਹਾਨੂੰ ਦੱਸਣਾ।
ਕੀ ਮਤਲਬ ਤੁਹਾਡਾ?
ਤੈਨੂੰ ਮੈਂ ਦੱਸਣਾ।
ਕੀ ਕਰ ਰਹੇ ਹੋ ਤੁਸੀਂ? ਆ ਆ ਕੀ ਕਰ ਰਹੇ ਹੋ? ਹੱਥ ਛੱਡੋ ਮੇਰਾ। ਬਾਪੂ, ਬਾਪੂ।
ਕੀ ਕਰ ਤੂੰ?
ਬਾਪੂ ਤੂੰ ਇੰਦੇ ਕਰਕੇ ਮੇਰੇ ਥੱਪੜ ਮਾਰਿਆ?
ਹਾਂ।
ਕਿਉਂ ਕੁੜੀ ਦੀ ਜ਼ਿੰਦਗੀ ਨਰਕ ਬਣਾ ਰੱਖੀ ਹੈ?
ਨਾ ਬਾਪੂ, ਇੰਦੀ ਜ਼ਿੰਦਗੀ ਦਾ ਤਾਂ ਤੈਨੂੰ ਪਤਾ ਲੱਗ ਗਿਆ, ਜਿਹੜੀ ਮੇਰੀ ਜ਼ਿੰਦਗੀ ਨਰਕ ਬਣਾ ਰੱਖੀ ਆ ਉਹਦਾ ਕੀ ਆ?
ਉਹ ਕਿਹੜੀ ਤੇਰੀ ਜ਼ਿੰਦਗੀ ਨਰਕ ਬਣ ਗਈ? ਉਹ ਵਿਚਾਰੀ ਦਾ ਹੱਥ ਸਾੜਤਾ ਤੂੰ। ਕੀ ਇਹਨੇ ਕਿਹਾ ਤੈਨੂੰ? ਸਾਰਾ ਦਿਨ ਕੰਮ ਕਰਦੀ ਏ।
ਹਾਂ ਹਾਂ, ਤੁਹਾਨੂੰ ਕੰਮ ਵਾਲੀ ਚਾਹੀਦੀ ਸੀ, ਉਹ ਤੁਹਾਨੂੰ ਮਿਲ ਗਈ ਹੈ। ਕਦੇ ਮੇਰੀ ਜ਼ਿੰਦਗੀ ਬਾਰੇ ਸੋਚਿਆ ਤੁਸੀਂ?
ਜੀ ਕਰਦਾ ਜਾਨੋਂ ਮਾਰਦਾ।
ਹੱਥ ਕਿਉਂ ਰੋਕ ਲਿਆ? ਮਾਰ ਹੁਣ। ਰੋਜ਼-ਰੋਜ਼ ਮਰਨ ਨਾਲ ਬਾਪੂ ਮੇਰਾ ਗਲਾ ਹੀ ਦੱਬ ਦੇ, ਕਰ ਦੇ ਅੱਜ ਇੱਕ ਪਾਸਾ। ਵੈਸੇ ਵੀ ਨਾ ਤੁਸੀਂ ਮੇਰੇ ਜੀਵਨ 'ਚ ਕੋਈ ਕਸਰ ਨਹੀਂ ਛੱਡੀ ਹੈਗੀ। ਕਹਿੰਦੇ ਆਸਰੇ ਜੀਵਾਂ ਮੈਂ, ਕੋਈ ਇੱਥੇ ਮੈਨੂੰ ਸਮਝਣ ਵਾਲਾ ਵੀ ਨਹੀਂ ਹੈਗਾ।
ਇਹ ਸਭ ਤੁਸੀਂ ਕੀ ਕਹਿ ਰਹੇ ਹੋਗੇ?
ਜੋ ਕੁਝ ਵੀ ਕਹਿ ਰਿਹਾ ਨਾ, ਸਹੀ ਕਹਿ ਰਿਹਾ।
ਪਰ ਮੈਨੂੰ ਗੱਲ ਤਾਂ ਦੱਸੋ, ਅਸਲ 'ਚ ਗੱਲ ਹੈ ਕੀ?
ਮੈਂ ਦੱਸਣਾ ਤੈਨੂੰ ਸਾਰੀ ਗੱਲ। ਮੈਂ ਕਿਸੇ ਕੁੜੀ ਨੂੰ ਪਸੰਦ ਕਰਦਾ ਸੀ ਤੇ ਇਹਨਾਂ ਨੇ ਮੇਰਾ ਧੱਕੇ ਨਾਲ ਵਿਆਹ ਕੀਤਾ ਹੈਗਾ।
ਕੀ? ਪਰ ਇਹ ਸਭ 'ਚ ਮੇਰਾ ਕੀ ਕਸੂਰ ਆ? ਜੇ ਤੁਸੀਂ ਉਹਨੂੰ ਪਸੰਦ ਕਰਦੇ ਸੀ, ਫਿਰ ਉਹਦੇ ਨਾਲ ਹੀ ਵਿਆਹ ਕਰਾਉਣਾ ਸੀ ਨਾ। ਮੇਰੀ ਤਾਂ ਨਾ ਘੱਟੋ ਘੱਟ ਜ਼ਿੰਦਗੀ ਬਰਬਾਦ ਕਰ ਦੇ।
ਕਸੂਰ ਸਾਰਾ ਇਹਨਾਂ ਦਾ ਹੈ। ਨਾਲੇ ਉਹਦੀ ਜ਼ਿੰਦਗੀ ਬਰਬਾਦ ਹੋ ਗਈ, ਨਾਲੇ ਮੇਰੀ ਹੋ ਗਈ, ਨਾਲੇ ਤੇਰੀ ਹੋ ਗਈ, ਸਿਰਫ ਤੇਰੀ ਜਿੱਦ ਕਰਕੇ। ਦੱਸ ਨਾਲੇ ਕਿੰਨੇ ਦੀ ਜ਼ਿੰਦਗੀ ਬਰਬਾਦ ਹੋ ਗਈ? ਉਦੋਂ ਤਾਂ ਬੜਾ ਬਾਪੂ ਤਾਂ ਕਹਿੰਦਾ ਸੀ ਮੈਂ ਮਰ ਜਾਵਾਂਗਾ, ਪਰ ਮਰਿਆ ਤਾਂ ਹੈ ਨਹੀਂ। ਤੂੰ ਤਾਂ ਮੇਰੀ ਜ਼ਿੰਦਗੀ ਬਰਬਾਦ ਕਰਨੀ ਸੀ, ਉਹ ਦੇ ਦਿੱਤੀ ਕਰ, ਹੁਣ ਰਹਿ ਖੁਸ਼।
ਪੁੱਤ, ਇਹਦੇ 'ਚ ਕੀ ਕਮੀ ਹੈ?
ਬਾਪੂ, ਕਮੀ ਦੀ ਤਾਂ ਕੋਈ ਗੱਲ ਨਹੀਂ, ਪਰ ਇੱਕ ਗੱਲ ਸਮਝਣ ਦੀ ਹੁੰਦੀ ਹੈ, ਹਰ ਕਿਸੇ ਨਾਲ ਦਿਲ ਨਹੀਂ ਮਿਲਦੇ ਹੈਗੇ। ਨਾਲੇ ਤੂੰ ਹੀ ਸੁਣ ਲੈ, ਮੇਰੀ ਜ਼ਿੰਦਗੀ 'ਚ ਇੱਕੋ ਕੁੜੀ ਹੈਗੀ ਸੀ ਤੇ ਉਹੀ ਰਹੂਗੀ। ਨਾ ਮੈਂ ਤੈਨੂੰ ਘਰ ਵਾਲੀ ਮੰਨਿਆ ਸੀ ਅੱਜ ਤੇ ਨਾ ਮੰਨਾਂ ਕੱਲ।
ਜਸਕਰਨ।
ਪੁੱਤ, ਤੂੰ ਫਿਕਰ ਨਾ ਕਰ, ਮੈਂ ਉਹਨੂੰ ਸਮਝਾ ਦਾਂ।
ਬਾਪੂ ਜੀ, ਕਿੰਨਾ ਕੁ ਟਾਈਮ ਸਮਝਾਓਗੇ? ਵੈਸੇ ਵੀ ਨਾ ਸਮਝਾਇਆ ਤਾਂ ਜਵਾਕਾਂ ਨੂੰ ਜਾਂਦਾ। ਤੁਸੀਂ ਚੰਗਾ ਨਹੀਂ ਕੀਤਾ ਉਹਦੇ ਨਾਲ ਇਹ ਸਭ। ਤੁਸੀਂ ਕਰਵਾ ਦਿੱਤੇ ਨਾ ਵਿਆਹ, ਉਦੋਂ ਕਿਉਂ ਨਹੀਂ ਕਰਵਾਇਆ ਤੁਸੀਂ ਨੇ? ਵੈਸੇ ਜੇ ਦੇਖਿਆ ਜਾਵੇ ਨਾ, ਜਸਕਰਨ ਆਪਦੀ ਜਗ੍ਹਾ ਬਿਲਕੁਲ ਸਹੀ ਆ। ਜਦੋਂ ਉਹਦਾ ਮੇਰੇ ਨਾਲ ਮਨ ਹੀ ਨਹੀਂ ਮਿਲਦਾ ਤਾਂ ਕਿੱਦਾਂ ਮਿਲਾ ਲੂਗਾ ਉਹ? ਇੱਕ ਸਹੀ ਕਿਹਾ ਉਹਨੇ, ਤੁਹਾਡੀ ਜਿੱਦ ਕਰਕੇ ਨਾ ਸੱਚੀ ਚਾਰ ਘਰਾਂ ਦੀ ਜ਼ਿੰਦਗੀ ਬਰਬਾਦ ਹੋ ਗਈ। ਹੁਣ ਵੀ ਤੁਹਾਡਾ ਕੁਝ ਪੱਲੇ ਹੈਗਾ ਬੋਲਣ ਲਈ? ਬੋਲੋ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹਦੇ 'ਚ ਸਾਰੀ ਗਲਤੀ ਮੇਰੀ ਹੈ। ਮੈਂ ਹੀ ਉਹਦਾ ਧੱਕੇ ਨਾਲ ਵਿਆਹ ਕਰਿਆ ਸੀ ਤੇਰੇ ਨਾਲ। ਉਹ ਨਹੀਂ ਕਰਾਉਂਦਾ ਸੀ।
ਬਾਪੂ ਜੀ, ਤੁਹਾਡਾ ਤਾਂ ਐਡਾ ਕੁ ਕਹਿ ਕੇ ਸਰ ਗਿਆ ਨਾ। ਨਾ ਤਾਂ ਮੈਂ ਧੱਕੇ ਤੋਂ ਹੁਣ ਇੱਥੇ ਰਹਿ ਸਕਦੀ ਤੇ ਰਹਾਂ ਵੀ ਕਿਹਦੇ ਆਸਰੇ? ਤੁਹਾਡੇ ਟਾਈਮ ਜ਼ਿੰਦਗੀ ਕੱਢਾਂ ਮੈਂ? ਉਹ ਤਾਂ ਮੈਨੂੰ ਦੇਖਣਾ ਵੀ ਪਸੰਦ ਨਹੀਂ ਕਰਦਾ ਤੇ ਘਰ ਵਾਲੀ ਦਾ ਦਰਜਾ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ। ਤੇ ਜੇ ਮੈਂ ਆਪਣੇ ਪੇਕੇ ਘਰ ਜਾਂਦੀ ਹਾਂ, ਉੱਥੇ ਤਾਂ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨਗੇ। ਜ਼ਿੰਦਗੀ ਤਾਂ ਮੇਰੀ ਬਰਬਾਦ ਹੋਈ ਆ, ਇਹਦੀ ਤਾਂ ਜਿਹੜੀ ਹੋਣੀ ਸੀ ਹੋਣੀ ਸੀ। ਬਾਪੂ ਜੀ, ਆ ਬੰਨੇ ਤੁਹਾਡੇ ਮੂਹਰੇ ਹੱਥ, ਪਰ ਫੇਰ ਵੀ ਨਾ ਜੇ ਇੱਕ ਵਾਰੀ ਸੋਚ ਲੈਂਦੇ, ਉਦੋਂ ਇੱਕ ਵਾਰੀ ਦਾ ਦੁੱਖ ਹੋਣਾ ਸੀ। ਹਾਂ ਤਾਂ ਤੁਸੀਂ ਨੇ ਸਾਰੀ ਉਮਰ ਦਾ ਰੋਣੇ ਪੱਲੇ ਪਾਤਾ ਸਾਰਿਆਂ ਦੇ। ਲੋਕ ਸੱਚ ਹੀ ਕਹਿੰਦੇ ਨੇ ਕਿ ਕਈ ਵਾਰ ਨਾ ਮਾਂ ਪਿਓ ਦੀ ਗਲਤੀ ਕਰਕੇ ਨਾ ਤੇ ਜਿੱਦਾਂ ਕਰਕੇ ਬੱਚੇ ਦੀ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ ਨੇ। ਤੇ ਵੈਸੇ ਇਹ ਗੱਲਾਂ ਮੈਨੂੰ ਤੁਹਾਡੇ ਨਾਲ ਕਰਨੀਆਂ ਤਾਂ ਨਹੀਂ ਚਾਹੀਦੀਆਂ ਸੀ, ਪਰ ਜਦੋਂ ਇਹ ਗੱਲਾਂ ਦਾ ਮੈਨੂੰ ਪਤਾ ਲੱਗਿਆ ਨਾ, ਤਾਂ ਕਰਨ 'ਚ ਵੀ ਕੋਈ ਹਰਜ ਨਹੀਂ। ਖੁਸ਼ ਹੋ ਬਾਪੂ ਜੀ ਤੁਸੀਂ ਹੁਣ? ਕੋਈ ਜਵਾਬ ਨਹੀਂ ਨਾ ਹੈਗਾ। ਹੁਣ ਉਹ ਲੋਕ ਕਿੱਥੇ ਨੇ? ਉੱਥੇ ਤਾਂ ਤੁਸੀਂ ਵੀ ਬੜਾ ਕਹਿੰਦੇ ਹੋਵੋਗੇ ਨਾ ਵੀ ਹਾਂ ਨਾ ਅਸੀਂ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ, ਰਿਸ਼ਤੇਦਾਰਾਂ ਨੂੰ ਕੀ ਕਵਾਂਗੇ। ਕਿੱਥੇ ਨੇ ਹੁਣ ਉਹ ਰਿਸ਼ਤੇਦਾਰ? ਜ਼ਿੰਦਗੀ ਤਾਂ ਇਹਨੇ ਕੱਟਣੀ ਸੀ ਨਾ ਮੇਰੇ ਨਾਲ, ਰਿਸ਼ਤੇਦਾਰਾਂ ਨੇ ਤਾਂ ਨਹੀਂ ਕੱਟਣੀ ਸੀ। ਪਰ ਤੁਸੀਂ ਤਾਂ ਜਮੇ ਨਹੀਂ ਸੋਚਿਆ। ਤੇ ਜਿਹੜੇ ਇੱਥੇ ਮੈਂ ਤਸੇਹ ਚੱਲ ਰਹੀ ਆ, ਉਹ ਵੱਖ ਨੇਗੇ। ਇਸ ਤੋਂ ਚੰਗਾ ਤਾਂ ਮੈਂ ਆਪਦੇ ਆਪ ਨੂੰ ਹੀ ਖਤਮ ਕਰ ਲੈਣੀ ਆ, ਕੋਈ ਫਾਇਦਾ ਨਹੀਂ ਇੱਥੇ ਜਿਉਣ ਦਾ।
ਪੁੱਤ, ਮੇਰੀ ਗੱਲ ਸੁਣ।